ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਅੱਜ ਦੇ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ। ਤੋ ਸੰਗਤ ਜੀ, ਅੱਜ ਸਾਡੇ ਨਾਲ ਸਰਦਾਰ ਪਲਵਿੰਦਰ ਸਿੰਘ ਜੀ ਨੇ ਲੁਧਿਆਣਾ ਤੋਂ। ਤੋ ਕਦੀ ਕਦਾਈ ਉਹਨਾਂ ਦੇ ਦਰਸ਼ਨ ਹੁੰਦੇ ਨੇ ਔਰ ਹਿਸਟਰੀ ਦਾ ਕੋਈ ਨਾ ਕੋਈ ਟੌਪਿਕ ਉਹ ਲੈਂਦੇ ਨੇ। ਅੱਜ ਉਹਨਾਂ ਦਾ ਵਿਸ਼ਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਜੀਵਨ ਬਾਰੇ। ਤੋ ਆਓ ਆਪਾਂ ਉਹਨਾਂ ਕੋਲੋਂ ਸਰਵਣ ਕਰਦੇ ਹਾਂ। ਮੈਂ ਬੇਨਤੀ ਕਰ ਰਿਹਾ ਵੀਰ ਬਲਵਿੰਦਰ ਸਿੰਘ ਜੀ ਨੂੰ, ਸ਼ੁਰੂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਬਾਦਸ਼ਾਹ ਦਰਵੇਸ਼, ਦੋ ਜਹਾਨਾਂ ਦੇ ਵਾਲੀ, ਸਾਹਿਬ ਕਮਾਲ, ਕਾਮਲੁਲ ਅਖਲਾਕ, ਵਰਦੋ ਆਲਮ ਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨੋ। ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਸਰਬੰਸਦਾਨੀ, ਜਿਨ੍ਹਾਂ ਦੇ ਜੀਵਨ ਨੂੰ ਵਿਚਾਰਨ ਵਾਸਤੇ ਹੁਕਮ ਹੋਇਆ। ਕਲਗੀਧਰ ਪਾਤਸ਼ਾਹ ਦੇ ਜੀਵਨ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਘਟਨਾ ਆਪ ਜੀ ਨਾਲ ਸਾਂਝੀ ਕਰ ਲੈਣੀ ਚਾਹੁੰਦਾ ਹਾਂ। ਹਿੰਦੁਸਤਾਨ ਦੇ ਮਰਹੂਮ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ, ਉਹਨਾਂ ਦੀ ਇੱਕ ਵਾਰਤਾ, ਇੱਕ ਘਟਨਾ ਡਾਕਟਰ ਮੁਜੀਬ ਨੇ ਲਿਖੀ ਹੈ। ਕਹਿੰਦੇ ਪਟਿਆਲਾ ਯੂਨੀਵਰਸਿਟੀ ਵਿਖੇ ਡਾਕਟਰ ਜ਼ਾਕਿਰ ਹੁਸੈਨ ਨੇ ਕਲਗੀਧਰ ਪਾਤਸ਼ਾਹ ਦੇ ਜੀਵਨ ਉੱਪਰ ਲੈਕਚਰ ਕਰਨ ਵਾਸਤੇ ਜਾਣਾ ਸੀ। ਪਟਿਆਲਾ ਯੂਨੀਵਰਸਿਟੀ ਵਿਦਵਾਨਾਂ ਦਾ ਇਕੱਠ ਹੁੰਦਾ, ਗੜ੍ਹ ਹੁੰਦਾ, ਤੇ ਉਸ ਵਾਸਤੇ ਡਾਕਟਰ ਜ਼ਾਕਿਰ ਹੁਸੈਨ ਨੇ ਕਲਗੀਧਰ ਪਾਤਸ਼ਾਹ ਦੇ ਜੀਵਨ ਨਾਲ ਸੰਬੰਧਿਤ ਕੁਝ ਪੁਸਤਕਾਂ ਮੰਗਾਈਆਂ। ਰਾਸ਼ਟਰਪਤੀ ਭਵਨ ਵਿੱਚ ਪੁਸਤਕਾਂ ਮੰਗਾ ਕੇ ਜਿਸ ਵੇਲੇ ਉਹਨਾਂ ਨੇ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਪੜ੍ਹਨਾ ਸ਼ੁਰੂ ਕੀਤਾ, ਪਟਨੇ ਦੀ ਧਰਤੀ ਤੋਂ ਆਰੰਭ ਹੋਏ, ਜਿੱਥੇ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਹੋਇਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਜਿੱਥੇ ਕਲਗੀਧਰ ਪਾਤਸ਼ਾਹ ਨੇ ਆਪਣਾ ਬਚਪਨ ਗੁਜ਼ਾਰਿਆ, ਜਵਾਨੀ ਦਾ ਸਮਾਂ ਆਨੰਦ ਮਾਣਿਆ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੂੰ 9 ਸਾਲ ਦੀ ਆਯੂ ਵਿੱਚ ਸ਼ਹੀਦ ਹੋਣ ਵਾਸਤੇ ਭੇਜਿਆ। ਇਤਿਹਾਸ ਆਪਣੇ ਹੱਥਾਂ ਨਾਲ ਲਿਖਦੇ ਪਏ ਨੇ, ਕਾਗਜ਼ ਕਲਮ ਮੰਗਾਇਆ ਹੈ, ਨੋਟ ਕਰ ਰਹੇ ਨੇ ਕਲਗੀਧਰ ਪਾਤਸ਼ਾਹ ਦੇ ਜੀਵਨ ਦੇ ਵਿੱਚ ਵਾਪਰੀਆਂ ਘਟਨਾਵਾਂ ਨੂੰ।
ਉਹ ਸਮਾਂ ਆਇਆ ਜਿਸ ਵੇਲੇ ਕਲਗੀਧਰ ਪਾਤਸ਼ਾਹ ਨੇ ਪੌਂਟੇ ਸਾਹਿਬ ਪੈਰ ਟਿਕਾਇਆ ਤੇ ਸਥਾਨ ਪੌਂਟਾ ਸਾਹਿਬ ਬਣਿਆ। ਭੰਗਾਣੀ ਦਾ ਯੁੱਧ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਦਾ ਆਗਮਨ ਹੋਇਆ। ਸਮਾਂ ਬੀਤਿਆ 1699 ਦੀ ਵਿਸਾਖੀ ਦਾ ਉਹ ਦ੍ਰਿਸ਼ ਜਿਸ ਵੇਲੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ। 1704 ਦਾ ਸਮਾਂ ਆਇਆ, ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ। ਸਰਸਾ ਨਦੀ ਦਾ ਕੰਢਾ, ਪਰਿਵਾਰ ਵਿਛੋੜਾ, ਉਸ ਕਲਮ ਦੇ ਨਾਲ ਲਿਖਦੇ ਪਏ ਨੇ। ਚਮਕੌਰ ਦੀ ਗੜ੍ਹੀ ਦਾ ਦ੍ਰਿਸ਼ ਤੱਕਿਆ। ਚਮਕੌਰ ਦੀ ਗੜ੍ਹੀ ਵਿੱਚ ਦੋ ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ, ਸਰਹੰਦ ਦੀਆਂ ਦੀਵਾਰਾਂ ਤੇ ਪੁੱਜ ਗਏ। ਜਿਸ ਵੇਲੇ ਸਰਹੰਦ ਦੀਆਂ ਦੀਵਾਰਾਂ ਤੇ ਪੁੱਜੇ, ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਜੋ ਨੀਹਾਂ ਵਿੱਚ ਚਿਣ ਕੇ, ਕੋਹ ਕੇ ਸ਼ਹੀਦ ਕਰਤੇ ਗਏ, ਇਤਿਹਾਸ ਲਿਖਦੇ ਪਏ ਨੇ। ਤੇ ਕੀ ਤੱਕਦੇ ਨੇ, ਕਾਗਜ਼ ਦੇ ਉੱਪਰ ਪਾਣੀ ਦੀਆਂ ਕੁਝ ਬੂੰਦਾਂ ਡਿੱਗ ਪਈਆਂ। ਰਾਸ਼ਟਰਪਤੀ ਭਵਨ ਹੈ, ਸੱਜੇ ਤੱਕਿਆ, ਖੱਬੇ ਤੱਕਿਆ, ਉੱਪਰ ਤੱਕਿਆ, ਦੇਖਦੇ ਹਨ ਪਾਣੀ ਦੀਆਂ ਬੂੰਦਾਂ ਕਿੱਥੋਂ ਆਈਆਂ। ਜਿਸ ਵੇਲੇ ਆਪਣੀ ਐਨਕ ਉਤਾਰੀ ਤਾਂ ਕੀ ਤੱਕਦੇ ਨੇ, ਅੱਖਾਂ ਵਿੱਚੋਂ ਨੀਰ ਪਲ ਪਲ ਕਰਕੇ ਚੋ ਰਿਹਾ ਹੈ। ਕਲਗੀਧਰ ਪਾਤਸ਼ਾਹ ਦਾ ਜੀਵਨ ਇਤਨਾ ਕਰੁਣਾਮਈ ਹੈ, ਇਤਨਾ ਸਹਿਜਲਮਈ ਹੈ ਕਿ ਜਿਹੜਾ ਵੀ ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਪੜ੍ਹਦਾ ਹੈ, ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਵਿਚਾਰਦਾ ਹੈ, ਉਹਦੀਆਂ ਅੱਖਾਂ ਵਿੱਚੋਂ ਨੀਰ ਪਲ ਪਲ ਕਰਕੇ ਆਪ ਚੋਣਾ ਸ਼ੁਰੂ ਹੋ ਜਾਂਦਾ ਹੈ। ਐਸਾ ਕਰੁਣਾਮਈ ਜੀਵਨ ਕਲਗੀਧਰ ਪਾਤਸ਼ਾਹ ਦਾ ਹੈ। ਕਨਿੰਗਮ ਨੇ ਠੀਕ ਲਿਖਿਆ ਹੈ, ਕਲਗੀਧਰ ਪਾਤਸ਼ਾਹ ਦੀ ਆਯੂ ਕੁੱਲ 42 ਸਾਲ ਦੀ ਹੈ ਤੇ 42 ਸਾਲ ਦੀ ਆਯੂ ਦੇ ਵਿੱਚ ਇਤਨੇ ਹੈਰਾਨਕੁਨ ਕਾਰਨਾਮੇ ਕਰਦੇ ਨੇ ਕਲਗੀਧਰ ਪਾਤਸ਼ਾਹ, ਸਿਰਫ ਤੁਹਾਡੇ ਹਿੱਸੇ ਆਇਆ। ਕਨਿੰਗਮ ਲਿਖਦਾ, ਕਹਿੰਦਾ ਕਲਗੀਧਰ ਪਾਤਸ਼ਾਹ ਦੇ ਜੀਵਨ ਦੇ ਵਿੱਚ ਘਟਨਾਵਾਂ ਇੰਨੀ ਤੇਜ਼ੀ ਨਾਲ ਵਾਪਰੀਆਂ ਨੇ ਕਿ ਤੁਹਾਨੂੰ ਇੱਕ ਤੇਜ਼ ਸਵਾਰ ਘੋੜੇ ਦੇ ਉੱਪਰ ਚੜ੍ਹ ਕੇ ਉਸ ਮਨ ਦੇ ਘੋੜੇ ਨੂੰ ਇੰਨੀ ਤੇਜ਼ ਦੌੜਾਣਾ ਪਏਗਾ, ਤਾਂ ਹੀ ਉਹ ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਵਾਚਿਆ ਜਾ ਸਕਦਾ ਹੈ। 42 ਸਾਲ ਦੀ ਆਯੂ ਹੋਵੇ ਔਰ ਜੀਵਨ ਦੇ ਵਿੱਚ ਇੱਕ ਤੋਂ ਬਾਅਦ ਇੱਕ ਘਟਨਾਵਾਂ ਕਲਗੀਧਰ ਪਾਤਸ਼ਾਹ ਦੇ ਜੀਵਨ ਵਿੱਚ ਵਾਪਰੀਆਂ ਨੇ। ਲਾਲਾ ਦੌਲਤ ਰਾਏ ਆਲੀਆ ਲਿਖਦਾ, ਕਹਿੰਦਾ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ, ਉਸਨੇ ਕਿਤਾਬ ਲਿਖੀ, ਕਹਿੰਦਾ ਕਲਗੀਧਰ ਪਾਤਸ਼ਾਹ, ਮੈਂ ਤੇਰੀ ਕੀ ਸਿਫਤ ਕਰਾਂ, ਮੇਰੇ ਕੋਲ ਸ਼ਬਦ, ਮੇਰੀ ਕਲਮ ਚਲਦੇ ਚਲਦੇ ਰੁਕ ਜਾਂਦੀ ਹੈ।
ਮੇਰੇ ਕੋਲ ਸ਼ਬਦ ਖਤਮ ਹੋ ਜਾਂਦੇ ਨੇ, ਮੇਰੀ ਕਲਮ ਚਲਦੇ ਚਲਦੇ ਰੁਕ ਜਾਂਦੀ ਹੈ। ਕਲਗੀਧਰ ਪਾਤਸ਼ਾਹ, ਮੈਂ ਤੇਰੀ ਸਿਫਤਾਂ ਨੂੰ ਬਿਆਨ ਨਹੀਂ ਕਰ ਸਕਦਾ। ਹਾਂ, ਇੱਕ ਲਫ਼ਜ਼ ਤੇਰੇ ਵਾਸਤੇ ਮੈਂ ਕਹਿ ਸਕਦਾ ਹਾਂ। ਉਹ ਲਫ਼ਜ਼ ਕੀ ਹੈ? ਕਲਗੀਧਰ ਪਾਤਸ਼ਾਹ, ਤੁਸੀਂ ਸਾਹਿਬ ਕਮਾਲ ਹੋ। ਕਲਗੀਧਰ ਪਾਤਸ਼ਾਹ, ਤੁਸੀਂ ਸਾਹਿਬ ਕਮਾਲ ਹੋ। ਵਾਹ ਵਾਹ ਕਲਗੀਧਰ ਪਾਤਸ਼ਾਹ, ਤੁਹਾਡਾ ਜੀਵਨ, ਤੁਹਾਡੇ ਜੀਵਨ ਦੀ ਵਡਿਆਈਆਂ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕਲਗੀਧਰ ਪਾਤਸ਼ਾਹ ਦੇ ਹਜ਼ੂਰੀ ਕਵੀ ਹੁੰਦੇ ਸਨ। 52 ਕਵੀ ਕਲਗੀਧਰ ਪਾਤਸ਼ਾਹ ਦੇ ਕੋਲ ਹੁੰਦੇ ਸਨ। ਉਹਨਾਂ ਕਵੀਆਂ ਵਿੱਚੋਂ, ਹਜ਼ੂਰੀ ਕਵੀਆਂ ਵਿੱਚੋਂ ਇੱਕ ਕਵੀ ਸਨ ਅੰਮ੍ਰਿਤ ਰਾਏ। ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਜੀਵਨ ਦੇ ਵਿੱਚ ਲਿਖੀ ਘਟਨਾ ਨੂੰ ਇਸ ਪ੍ਰਕਾਰ ਜ਼ਿਕਰ ਕੀਤਾ ਹੈ। ਕਹਿੰਦੇ, ਕਿਸੇ ਵੀ ਕਵੀ ਦੀ ਰਚਨਾ ਦੇ ਵਿੱਚ ਨੌ ਰਸ ਹੋਣੇ ਬੜੇ ਜ਼ਰੂਰੀ ਨੇ, ਪਰ ਕਲਗੀਧਰ ਪਾਤਸ਼ਾਹ, ਮੈਂ ਤੱਕਦਾ ਹਾਂ ਤੁਹਾਡਾ ਜੀਵਨ ਸਾਰਿਆਂ ਹੀ ਰਸਾਂ ਤੋਂ ਭਰਪੂਰ ਹੈ, ਤੁਹਾਡੇ ਜੀਵਨ ਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਕਲਗੀਧਰ ਪਾਤਸ਼ਾਹ, ਤੁਸੀਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਲੇ ਹੋ। ਜਿਸ ਵੇਲੇ ਕਲਗੀਧਰ ਪਾਤਸ਼ਾਹ, ਮੈਂ ਤੱਕਦਾ ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਤੁਹਾਡੇ ਲਾਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ, ਤੁਸੀਂ ਹੱਥ ਜੋੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈ। ਇੱਕ ਰਸ ਹੁੰਦਾ ਹੈ ਕਵੀ ਦੀ ਕਵਿਤਾ ਦੇ ਵਿੱਚ, ਅੰਮ੍ਰਿਤ ਰਾਏ ਲਿਖਦਾ ਹੈ, ਕਹਿੰਦਾ ਉਹ ਰਸ ਹੁੰਦਾ ਹੈ ਸ਼ਾਂਤ ਰਸ। ਤੇ ਮੈਂ ਜਿਸ ਵੇਲੇ ਕਲਗੀਧਰ ਪਾਤਸ਼ਾਹ ਤੁਹਾਡਾ ਜੀਵਨ ਪੜ੍ਹਦਾ ਨਾ, ਤੁਹਾਡੇ ਜੀਵਨ ਦੇ ਵਿੱਚੋਂ ਉਹ ਸ਼ਾਂਤ ਰਸ ਡਲ੍ਹਕਾਂ ਮਾਰ ਕੇ ਬਾਹਰ ਆਉਂਦਾ। ਕਹਿੰਦਾ ਪੁੱਤਰ ਸ਼ਹੀਦ ਹੋ ਜਾਣੇ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ, ਐਸਾ ਸ਼ਾਂਤਮਈ ਜੀਵਨ ਕਲਗੀਧਰ ਪਾਤਸ਼ਾਹ ਕਿਸੇ ਦੇ ਹੋਰ ਹਿੱਸੇ ਨਹੀਂ ਆਉਂਦਾ। ਛੋਟੇ ਸਾਹਿਬਜ਼ਾਦਿਆਂ ਦੀ ਖਬਰ ਸੁਣਨੀ, ਨੂਰਾਂ ਮਾਹੀ ਦੇ ਕੋਲੋਂ ਮਾਤਾ ਜੀ ਦੀ ਖਬਰ ਸੁਣਨੀ ਤੇ ਸ਼ਾਂਤਮਈ ਰਹਿ ਜਾਣਾ, ਕਹਿੰਦੇ ਐਸਾ ਸ਼ਾਂਤਮਈ ਕਿਸੇ ਦੇ ਜੀਵਨ ਦੇ ਵਿੱਚ ਹੋਰ ਨਜ਼ਰ ਨਹੀਂ ਆਉਂਦਾ। ਕਲਗੀਧਰ ਪਾਤਸ਼ਾਹ, ਉਹ ਨਾਂਦੇੜ ਦੀ ਧਰਤੀ, ਜਮਸ਼ੇਦ ਖਾਨ ਨੇ ਛੁਰਾ ਮਾਰਿਆ ਤੇ ਉਸ ਨੂੰ ਪੁਕਾਰ ਕੇ ਕਹਿਣਾ, ਜਮਸ਼ੇਦ ਖਾਨ, ਹੁਣ ਅੰਮਾ ਅੰਮਾ ਨਾ ਪੁਕਾਰ। ਜਿਸ ਵੇਲੇ ਉਹ ਕਹਿਣ ਲੱਗਾ, ਹਾਏ ਅੰਮਾ, ਹਾਏ ਅੰਮਾ, ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਹੁਣ ਅੰਮਾ ਅੰਮਾ ਨਾ ਪੁਕਾਰ, ਹੁਣ ਅੱਲਾ ਅੱਲਾ ਪੁਕਾਰ, ਤੇਰਾ ਅੰਤ ਸਮੇਂ ਨਜ਼ਦੀਕ ਆ ਗਿਆ ਹੈ। ਕਹਿੰਦੇ ਉਸਨੇ ਛੁਰਾ ਮਾਰਿਆ ਤੇ ਕਲਗੀਧਰ ਪਾਤਸ਼ਾਹ ਤੁਹਾਡਾ ਇਤਨਾ ਸ਼ਾਂਤਮਈ ਰਹਿ ਜਾਣਾ, ਇਹ ਸਿਰਫ ਤੁਹਾਡੇ ਹੀ ਹਿੱਸੇ ਆਇਆ, ਕਿਸੇ ਹੋਰ ਦੇ ਹਿੱਸੇ ਨਹੀਂ ਆਇਆ। ਉਹ ਮਹਾਨ ਸੂਰਬੀਰ ਯੋਧੇ ਕਲਗੀਧਰ ਪਾਤਸ਼ਾਹ, ਇੱਕ ਕਵੀ ਹੋਇਆ, ਲਾਹੌਰ ਦੀ ਧਰਤੀ ਤੇ, ਅਨਾਰਕਲੀ ਬਾਜ਼ਾਰ ਲਾਹੌਰ ਦੇ ਵਿੱਚ, ਜਿਸ ਦਾ ਨਾਮ ਅੱਲਾ ਯਾਰ ਖਾਂ ਜੋਗੀ ਹੈ, ਹਕੀਮ ਅੱਲਾ ਯਾਰ ਖਾਂ ਜੋਗੀ। ਇਸ ਨੇ ਬੜਾ ਸ਼ਾਨਦਾਰ ਲਿਖਿਆ ਕਲਗੀਧਰ ਪਾਤਸ਼ਾਹ ਦੇ ਜੀਵਨ ਬਾਰੇ। ਕਹਿੰਦਾ ਹੈ, "करतार की सौगंध, मुझे नानक की कसम है, जितनी भी हो तारीफ गोबिंद की वो कम है।" ਕਲਗੀਧਰ ਪਾਤਸ਼ਾਹ, ਤੇਰੀ ਤਾਰੀਫ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਮੇਰੀ ਕਲਮ ਚਲਦੇ ਚਲਦੇ ਰੁਕ ਜਾਂਦੀ ਹੈ, ਮੇਰੀ ਕਲਮ ਵਿੱਚ ਇਤਨੀ ਜਾਨ ਨਹੀਂ ਹੈ ਕਿ ਮੈਂ ਆਪਣੀ ਕਲਮ ਦੇ ਰਾਹੀਂ ਤੇਰੇ ਜੀਵਨ ਨੂੰ ਬਿਆਨ ਕਰ ਸਕਾਂ। ਕਲਗੀਧਰ ਪਾਤਸ਼ਾਹ, ਉਸਨੇ ਲਿਖਿਆ, ਕਹਿੰਦਾ, "हर चंद मेरे हाथ में पुरज़ोर कलम है, हर चंद मेरे हाथ में पुरज़ोर कलम है, सतगुर के लिखूं वस्फ कहाँ ताब-ए-रकम है।" ਮੇਰੇ ਕੋਲ ਇਤਨੀ ਜਾਨ ਨਹੀਂ, ਮੇਰੇ ਕੋਲ ਇਤਨੀ ਸਮਝ ਨਹੀਂ, ਮੇਰੇ ਕੋਲ ਇਤਨੀ ਬੂਝ ਨਹੀਂ ਕਿ ਐ ਕਲਗੀਧਰ ਪਾਤਸ਼ਾਹ, ਮੈਂ ਆਪਣੀ ਕਲਮ ਦੇ ਨਾਲ ਤੇਰੀਆਂ ਸਿਫਤਾਂ ਨੂੰ ਮੈਂ ਬਿਆਨ ਕਰ ਸਕਾਂ। ਉਹ ਅੱਗੇ ਲਿਖਦਾ ਹੈ, ਕਹਿੰਦਾ, "एक आँख से बुलबुला क्या कुल बहर को देखे, सागर को, मझधार को या लहर को देखे।" ਕਲਗੀਧਰ ਪਾਤਸ਼ਾਹ, ਮੈਂ ਇੱਕ ਬੁਲਬੁਲੇ ਦੇ ਸਮਾਨ ਹਾਂ, ਮੈਂ ਤੇਰੀ ਸਿਫਤਾਂ ਨੂੰ ਕਿਸ ਤਰ੍ਹਾਂ ਬਿਆਨ ਕਰ ਸਕਦਾ, ਤੂੰ ਉਸ ਸਮੁੰਦਰ ਦੇ ਸਮਾਨ ਹੈ। ਕਲਗੀਧਰ ਪਾਤਸ਼ਾਹ ਦੀਆਂ ਸਿਫਤਾਂ ਬਿਆਨ ਕਰਕੇ ਹਕੀਮ ਅੱਲਾ ਯਾਰ ਖਾਂ ਜੋਗੀ ਨੇ ਬੜਾ ਕੁਝ ਲਿਖਿਆ। ਕਹਿੰਦਾ, ਇਹ ਉਹ ਧਰਤੀ ਹੈ ਜਿਹੜੀ ਕਲਗੀਧਰ ਪਾਤਸ਼ਾਹ ਨੇ ਹਿੰਦੁਸਤਾਨ ਦੇ ਵਸਨੀਕਾਂ ਨੂੰ ਬਖਸ਼ਿਸ਼ ਕੀਤੀ। ਕਹਿੰਦੇ, ਜਿਸ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰ ਕਟਾਏ, ਆਪਣੇ ਪੁੱਤਰ ਸ਼ਹੀਦ ਕਰਾਏ। बस हिंद में एक तीर्थ है यात्रा के लिए, ਅੱਲਾ ਯਾਰ ਖਾਂ ਲਿਖ ਰਿਹਾ। ਇਸ ਨੇ ਗੰਜੇ ਸ਼ਹੀਦਾਂ ਤੇ ਸ਼ਹੀਦਾਨੇ ਵਫਾ, ਇਹ ਕਿਤਾਬਾਂ ਜਿਹੜੀਆਂ ਨੇ ਕੌਮ ਨੂੰ ਸਮਰਪਿਤ ਕੀਤੀਆਂ। ਕਲਗੀਧਰ ਪਾਤਸ਼ਾਹ ਦੇ ਜੀਵਨ ਨੂੰ ਤੱਕ ਕੇ ਲਿਖਦਾ ਹੈ, ਕਹਿੰਦਾ, "बस हिंद में एक तीर्थ है यात्रा के लिए, कटाए बाप ने बेटे जहां खुदा के लिए, तेरे हर जर्रे से खुशबू आती है ऐ चमकौर, सितारे यहीं से बन के गए आसमां के लिए।" ਦੁਨੀਆ ਦੇ ਲੋਕੋ, ਇਸ ਤੋਂ ਵੱਡਾ ਤੀਰਥ ਹੋਰ ਕੋਈ ਨਹੀਂ ਜਿਹੜਾ ਕਲਗੀਧਰ ਪਾਤਸ਼ਾਹ ਦੇ ਲਾਲਾਂ ਨੇ ਇਹ ਬਖਸ਼ਿਸ਼ ਕੀਤਾ ਹੈ। ਐਸੇ ਮਹਾਨ ਸਤਿਗੁਰੂ, ਮਹਾਨ ਯੋਧੇ, ਪਰਉਪਕਾਰੀ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਮਾਤਾ ਗੁਜਰ ਕੌਰ ਦੀ ਕੁੱਖੋਂ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਬਚਪਨ ਦਾ ਕੁਝ ਸਮਾਂ ਕਲਗੀਧਰ ਪਾਤਸ਼ਾਹ ਦਾ ਪਟਨਾ ਸਾਹਿਬ ਦੀ ਧਰਤੀ ਤੇ ਬੀਤਿਆ। ਇੱਥੇ ਕਲਗੀਧਰ ਪਾਤਸ਼ਾਹ ਦੇ ਕਈ ਮੁਰੀਦ ਬਣੇ। ਪੰਡਤ ਸ਼ਿਵਦੱਤ, ਜਿਹੜਾ ਰੋਜ਼ ਸਵੇਰੇ ਉੱਠ ਕੇ ਗੰਗਾ ਦੇ ਕਿਨਾਰੇ ਜਾ ਕੇ, ਯਮੁਨਾ ਦੇ ਕਿਨਾਰੇ ਜਾ ਕੇ, ਇਹ ਉੱਥੇ ਧਿਆਨ ਲਾ ਕੇ ਇਹ ਕਹਿੰਦਾ ਸੀ, ਮੈਨੂੰ ਰਾਮਚੰਦਰ ਦੇ ਦੀਦਾਰ ਹੁੰਦੇ ਨੇ। ਪਰ ਜਿਸ ਵੇਲੇ ਕਲਗੀਧਰ ਪਾਤਸ਼ਾਹ ਦੇ ਦੀਦਾਰ ਕੀਤੇ ਬਾਲ ਉਮਰ ਦੇ ਵਿੱਚ, ਉਹੀ ਪੰਡਤ ਸ਼ਿਵਦੱਤ ਇਹ ਪੁਕਾਰ ਉੱਠਿਆ, ਕਹਿੰਦਾ, ਓ ਦੁਨੀਆ ਦੇ ਲੋਕੋ, ਮੈਨੂੰ ਕਲਗੀਧਰ ਪਾਤਸ਼ਾਹ ਵਿੱਚੋਂ ਆਪਣਾ ਰਾਮਚੰਦਰ ਦਿਖਾਈ ਦਿੰਦਾ ਹੈ। ਮੈਨੂੰ ਆਪਣੇ ਰਾਮਚੰਦਰ ਦੇ ਦੀਦਾਰ ਕਲਗੀਧਰ ਪਾਤਸ਼ਾਹ ਵਿੱਚੋਂ ਹੁੰਦੇ ਨੇ, ਮੈਨੂੰ ਰੱਬ ਲੱਭ ਪਿਆ ਹੈ। ਨਵਾਬ ਕਰੀਮ ਬਖਸ਼, ਰਹੀਮ ਬਖਸ਼ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਭੌਰੇ ਬਣੇ। ਇਹਨਾਂ ਨੇ ਇੱਕ ਬਹੁਤ ਵੱਡੀ ਥਾਂ ਜਿਹੜੀ ਹੈ, ਬਹੁਤ ਵੱਡੀ ਜਗ੍ਹਾ ਜਿਹੜੀ ਹੈ, ਜਿਸ ਬਾਗ ਦੇ ਵਿੱਚ ਕਲਗੀਧਰ ਪਾਤਸ਼ਾਹ ਖੇਡਿਆ ਕਰਦੇ ਸਨ, ਬਹੁਤ ਵੱਡੀ ਥਾਂ ਜਿਹੜੀ ਹੈ, ਉਹ ਗੁਰੂ ਘਰ ਨੂੰ ਭੇਟਾ ਕੀਤੀ। ਉੱਥੇ ਦੀ ਰਾਣੀ ਕਲਗੀਧਰ ਪਾਤਸ਼ਾਹ ਨੂੰ ਜਿਸ ਵੇਲੇ ਆਪਣੇ ਬਾਗ ਦੇ ਵਿੱਚ ਆਉਂਦਿਆਂ ਤੱਕਦੀ ਸੀ, ਤੇ ਉਹਦੇ ਮਨ ਦੇ ਵਿੱਚ ਇਹ ਲਾਲਸਾ ਸੀ, ਕਾਸ਼ ਮੇਰਾ ਵੀ, ਉਹਦੇ ਘਰ ਕੋਈ ਔਲਾਦ ਨਹੀਂ ਸੀ, ਉਹ ਕਹਿੰਦੀ ਸੀ, ਕਾਸ਼ ਮੇਰੇ ਘਰ ਵੀ ਔਲਾਦ ਹੋਵੇ ਤੇ ਕਲਗੀਧਰ ਪਾਤਸ਼ਾਹ ਦੇ ਵਰਗੀ ਹੋਵੇ। ਤੇ ਜਿਸ ਵੇਲੇ ਇੱਕ ਦਿਨ ਨੌਕਰਾਣੀ ਨੇ ਇਹ ਗੱਲ ਕਲਗੀਧਰ ਪਾਤਸ਼ਾਹ ਨੂੰ ਦੱਸੀ ਬਾਲ ਉਮਰ ਦੇ ਵਿੱਚ, ਤੇ ਉਹਨਾਂ ਨੇ ਜਵਾਬ ਦਿੱਤਾ ਕਿ ਰਾਣੀ ਨੂੰ ਕਹਿ ਦਿਓ ਕਿ ਮੈਨੂੰ ਹੀ ਆਪਣਾ ਪੁੱਤਰ ਸਮਝ ਲੈਣ। ਤੇ ਕਲਗੀਧਰ ਪਾਤਸ਼ਾਹ ਖੇਡਦੇ ਖੇਡਦੇ ਜਾ ਕੇ ਰਾਣੀ ਦੀ ਗੋਦ ਦੇ ਵਿੱਚ ਬੈਠੇ ਤੇ ਕਹਿਣ ਲੱਗੇ, ਮਾਂ, ਜਿਹੜਾ ਪ੍ਰਸ਼ਾਦ ਤੂੰ ਅੱਜ ਬਣਾਇਆ ਹੈ, ਜਿਹੜੀ ਪੂੜੀਆਂ ਛੋਲੇ ਤੂੰ ਬਣਾਏ ਨੇ, ਉਹ ਪੂੜੀਆਂ ਛੋਲਾ ਮੈਨੂੰ ਦੇ, ਮੈਂ ਉਹਨਾਂ ਨੂੰ ਖਾਵਾਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਕਲਗੀਧਰ ਪਾਤਸ਼ਾਹ ਨੇ ਉਸ ਨੂੰ ਇਹ ਵਚਨ ਕਹੇ ਤੇ ਮਾਤ ਗੁਜਰ ਕੌਰ ਨੇ ਉੱਥੇ ਸਵਾਲ ਕੀਤਾ ਸੀ ਕਲਗੀਧਰ ਪਾਤਸ਼ਾਹ ਨੂੰ, ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇੱਕ ਪੁੱਤਰ ਦੋ ਮਾਵਾਂ ਦੀਆਂ ਗੋਦ ਦੇ ਵਿੱਚ ਖੇਡੇ? ਤੇ ਕਲਗੀਧਰ ਪਾਤਸ਼ਾਹ ਨੇ ਜਵਾਬ ਦਿੱਤਾ, ਕਹਿਣ ਲੱਗੇ, ਜਿਸ ਤਰ੍ਹਾਂ ਅੱਖਾਂ ਦੋ ਹੁੰਦੀਆਂ ਨੇ, ਪਰ ਦੋਨਾਂ ਦੇ ਵਿੱਚ ਜੋਤ ਇੱਕ ਹੁੰਦੀ ਹੈ, ਕਹਿੰਦੇ ਇਸੇ ਤਰ੍ਹਾਂ ਇੱਕ ਪੁੱਤਰ ਦੋ ਮਾਂ ਦੀ ਗੋਦ ਦੇ ਵਿੱਚ ਵੀ ਖੇਡ ਸਕਦਾ ਹੈ। ਇੱਧਰ ਜਿਸ ਵੇਲੇ ਪਟਨੇ ਦੀ ਧਰਤੀ ਦੇ ਉੱਪਰ ਜੀਵਨ ਦੇਖੋ ਕੈਸਾ ਕਲਗੀਧਰ ਪਾਤਸ਼ਾਹ ਦਾ, ਨਵਾਬ ਦੀਆਂ ਸਵਾਰੀਆਂ ਲੰਘਦੀਆਂ ਤੇ ਕਲਗੀਧਰ ਪਾਤਸ਼ਾਹ ਆਪਣੇ ਹਾਣੀਆਂ ਦੇ ਨਾਲ ਖੇਡਦੇ ਤੇ ਉਹਨਾਂ ਨੂੰ ਮੂੰਹ ਚਿੜਾਉਂਦੇ, ਠੇਂਗੇ ਦਿਖਾਉਂਦੇ। ਤੇ ਕੁਝ ਕਮਜ਼ੋਰ ਦਿਲ ਦੇ ਲੋਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਢਾਕੇ ਵਿਖੇ ਚਿੱਠੀ ਲਿਖੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਸ ਵੇਲੇ 1666 ਈਸਵੀ ਦੇ ਵਿੱਚ ਬਾਲਕ ਗੋਬਿੰਦ ਰਾਏ ਦਾ ਪ੍ਰਕਾਸ਼ ਹੋਇਆ ਤੇ ਇਤਿਹਾਸਕਾਰ ਲਿਖਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਸਾਮ ਦੀ ਧਰਤੀ ਤੇ ਢਾਕੇ ਵਿਖੇ ਧਰਮ ਪ੍ਰਚਾਰ ਪਏ ਕਰਦੇ ਨੇ। ਜਿਹੜੀ ਮਨੁੱਖਤਾ ਦੂਰੇ ਦੂਰੇ ਫਿਟਕਾਰੀ ਜਾ ਰਹੀ ਹੈ, ਜਿਹੜੀ ਮਨੁੱਖਤਾ ਹਕੂਮਤ ਦੇ ਦਬਾਅ ਹੇਠ ਆ ਰਹੀ ਹੈ, ਉਹਨਾਂ ਦੇ ਅੰਦਰ ਇਹ ਧਾਰਸ ਬੰਧਾ ਰਹੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਓ ਦੁਨੀਆ ਦੇ ਲੋਕੋ, ਨਾ ਡਰੋ ਤੇ ਨਾ ਡਰਾਓ, ਆਪਣੇ ਜੀਵਨ ਦੇ ਅੰਦਰ ਇਸ ਸਿਧਾਂਤ ਨੂੰ ਅਪਣਾ ਲਓ, ਭੈ ਕਾਹੂ ਕੋ ਦੇਤ ਨਹਿ। ਤੇ ਇਧਰੋਂ ਜਿਸ ਵੇਲੇ ਬਾਲ ਗੋਬਿੰਦ ਨੇ ਹਕੂਮਤ ਨੂੰ ਠੇਂਗੇ ਦਿਖਾਉਣੇ ਤੇ ਕੁਝ ਕਮਜ਼ੋਰ ਦਿਲ ਦੇ ਲੋਕਾਂ ਨੇ ਚਿੱਠੀ ਲਿਖੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਮ। ਕਿੱਥੇ?
ਢਾਕੇ ਵਿਖੇ ਕਿ ਸੱਚੇ ਪਾਤਸ਼ਾਹ, ਬਾਲਕ ਗੋਬਿੰਦ ਰਾਏ ਨੂੰ ਸਮਝਾਉਣਾ ਚਾਹੀਦਾ ਹੈ, ਇਹ ਨਾ ਹੋਵੇ ਕਿ ਹਕੂਮਤ ਦਾ ਕਹਿਰ, ਹਕੂਮਤ ਦਾ ਗੁੱਸਾ ਬਾਲਕ ਗੋਬਿੰਦ ਰਾਏ ਦੇ ਉੱਪਰ ਉਤਰ ਆਏ। ਬਾਲਕ ਗੋਬਿੰਦ ਰਾਏ, ਹਕੂਮਤ ਦੀਆਂ ਸਵਾਰੀਆਂ, ਨਵਾਬ ਦੀਆਂ ਸਵਾਰੀਆਂ ਨਿਕਲਦੀਆਂ ਨੇ ਤੇ ਉਹਨਾਂ ਨੂੰ ਸਲਾਮ ਨਹੀਂ ਕਰਦੇ, ਬਲਕਿ ਟਿੰਗੇ ਦਿਖਾਉਂਦੇ ਨੇ। ਤੇ ਉਸ ਵੇਲੇ ਜਿਨ੍ਹਾਂ ਨੂੰ ਅਸੀਂ ਤਿਆਗ ਦੀ ਮੂਰਤ ਕਹਿੰਦੇ ਹਾਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਨੇ ਪਟਨੇ ਦੀ ਸੰਗਤ ਦੇ ਨਾਮ ਚਿੱਠੀ ਲਿਖੀ ਹੈ, ਹੁਕਮਨਾਮਾ ਲਿਖਿਆ ਹੈ। ਉਹ ਅੱਜ ਵੀ ਹੁਕਮ ਜਿਹੜੇ ਨੇ ਉੱਥੇ ਸਾਂਭੇ ਪਏ ਨੇ। ਉਹਦੇ ਬਚਨ ਸਨ, "ਜੋ ਗੋਬਿੰਦ ਕੀਆ ਸੋ ਭਲਾ ਕੀਆ, ਜੋ ਗੋਬਿੰਦ ਕੀਆ ਸੋ ਭਲਾ ਕੀਆ। अव्वल तो किसी सरकारी अहलकार को सलाम नहीं कहना, अगर आ ही पहुंचे ਪਰਾਂਦੀ ਦੇਣੀ, ਸਰਾਂਦੀ ਨਹੀਂ ਦੇਣੀ।" ਜੇ ਆ ਵੀ ਜਾਣ ਤੇ ਪੈਰਾਂ ਵਾਲੇ ਪਾਸੇ ਬਿਠਾਣਾ ਹੈ, ਸਿਰ ਵਾਲੇ ਪਾਸੇ ਨਹੀਂ ਬਿਠਾਣਾ। ਖਿਮਾ ਕਰਨਾ, ਅੱਜ ਤਾਂ ਅਸੀਂ ਹਾਲਾਤ ਦੇਖੀਏ ਕੈਸੇ ਬਣ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਬਚਨ ਕਹੇ ਸਨ ਕਿ ਜੇ ਆ ਵੀ ਪਹੁੰਚੇ, ਪਰਾਂਦੀ ਦੇਣੀ, ਸਰਾਂਦੀ ਨਹੀਂ ਦੇਣੀ, ਭਾਵ ਸਿਰ ਦੇ ਉੱਪਰ ਨਹੀਂ ਬਿਠਾਣਾ, ਪੈਰਾਂ ਵਾਲੇ ਪਾਸੇ ਬਿਠਾਣਾ ਹੈ। ਜਿਸ ਵੇਲੇ ਧਰਮ ਨੂੰ ਅਪਣਾਉਣਾ ਹੈ, ਧਰਮ ਵਾਲੇ ਪਾਸੇ ਤੁਰਨਾ ਹੈ, ਤੇ ਰਾਜਨੀਤੀ ਦਾ ਕੋਈ ਕੰਮ ਨਹੀਂ। ਪਰ ਜਿਸ ਵੇਲੇ ਰਾਜਨੀਤੀ ਕਰਨੀ ਹੈ, ਉਸ ਵੇਲੇ ਇਹ ਚੇਤੇ ਰੱਖਣਾ ਹੈ ਕਿ ਧਰਮ ਦੀ ਹਾਨੀ ਨਹੀਂ ਹੋਣੀ ਚਾਹੀਦੀ, ਧਰਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਗੱਲਾਂ ਸਮਝਾ ਦਿੱਤੀਆਂ ਸਨ। 3.5 ਸਾਲ ਦੇ ਬਾਅਦ ਲਗਭਗ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਢਾਕੇ ਤੋਂ ਪਟਨੇ ਦੀ ਧਰਤੀ ਤੇ ਆ ਕੇ ਆਪਣੇ ਪੁੱਤਰ ਬਾਲਕ ਗੋਬਿੰਦ ਰਾਏ ਦੇ ਦੀਦਾਰ ਕੀਤੇ। ਬੜੀ ਹੈਰਾਨੀ ਵਾਲੀ ਗੱਲ ਹੈ, ਇੱਕ ਪਿਤਾ ਦੇ ਘਰ ਪੁੱਤਰ ਦਾ ਜਨਮ ਹੋਇਆ ਹੋਵੇ, 1632 ਦੇ ਵਿੱਚ, ਕਈਆਂ ਨੇ 32 ਲਿਖਿਆ, ਕਈਆਂ 34 ਲਿਖਿਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਆਨੰਦ ਕਾਰਜ ਹੋਇਆ। 1666 ਈਸਵੀ ਦੇ ਵਿੱਚ ਬਾਲਕ ਗੋਬਿੰਦ ਰਾਏ ਦਾ ਪ੍ਰਕਾਸ਼ ਹੋਇਆ। ਤੇ ਇਤਿਹਾਸਕਾਰ ਕਹਿੰਦੇ ਨੇ 3.5 ਸਾਲ ਦੇ ਬਾਅਦ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਪੁੱਤਰ ਬਾਲਕ ਗੋਬਿੰਦ ਰਾਏ ਦੇ ਦੀਦਾਰ ਕੀਤੇ ਨੇ। ਉਹਨਾਂ ਨੂੰ ਇਹ ਕਾਹਲੀ ਨਹੀਂ ਹੈ ਕਿ ਮੇਰਾ ਪੁੱਤਰ ਕਿਸ ਤਰ੍ਹਾਂ ਤੁਰਦਾ ਹੋਏਗਾ, ਕਿਸ ਤਰ੍ਹਾਂ ਤੋਤਲੀ ਜ਼ਬਾਨ ਦੇ ਵਿੱਚ ਬੋਲਦਾ ਹੋਏਗਾ, ਕਿਸ ਤਰ੍ਹਾਂ ਪਟਨੇ ਦੀਆਂ ਗਲੀਆਂ ਵਿੱਚ ਖੇਡਦਾ ਹੋਏਗਾ। ਉਹਨਾਂ ਨੂੰ ਕਾਹਲੀ ਹੈ ਤੇ ਕਿਸ ਚੀਜ਼ ਦੀ ਕਿ ਮੈਂ ਜਿਹੜੀ ਮਨੁੱਖਤਾ ਦੂਰੇ ਦੂਰੇ ਫਿਟਕਾਰੀ ਜਾ ਰਹੀ ਹੈ, ਉਹਨਾਂ ਅੰਦਰ ਅਣਖ ਪੈਦਾ ਕਰਨੀ ਹੈ, ਉਹਨਾਂ ਦੇ ਅੰਦਰ ਇੱਕ ਚਿੰਗਾਰੀ ਬਾਲਣੀ ਹੈ। ਉਹ ਕਾਹਦੀ? ਉਹ ਧਰਮ ਦੀ। ਜਿਹੜੀ ਹਿਊਮਨ ਰਾਈਟ ਕੌਂਸਲ ਦੀ ਗੱਲ ਅੱਜ ਅਸੀਂ ਕਰਦੇ ਹਾਂ ਨਾ, ਸੁਸਾਇਟੀਆਂ ਬਣਾ ਬਣਾ ਕੇ ਮਾਨਵ ਅਧਿਕਾਰਾਂ ਦੀ, ਇਹ ਮਾਨਵ ਅਧਿਕਾਰ ਦੀ ਗੱਲ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਈ ਸੌ ਸਾਲ ਪਹਿਲਾਂ ਸਾਡੇ ਸਾਹਮਣੇ ਕਰਕੇ ਦਿਖਾ ਦਿੱਤੀ, ਲੋਕਾਂ ਦੇ ਅੰਦਰ ਅਣਖ ਪੈਦਾ ਕੀਤੀ। ਇੱਧਰ ਔਰੰਗਜ਼ੇਬ ਨੇ ਜ਼ੁਲਮ ਕਰਨੇ ਸ਼ੁਰੂ ਕੀਤੇ ਕਸ਼ਮੀਰ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਤੇ ਇੱਧਰੋਂ ਚਿੱਠੀਆਂ ਆਈਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੰਜਾਬ ਵੱਲ ਚਾਲੇ ਪਾਉਂਦੇ ਨੇ।
ਤੇ ਇੱਥੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਦਾ ਨਾਮ ਚੱਕ ਨਾਨਕੀ ਸੀ, ਮਾਖੋਵਾਲ ਦੀ ਜ਼ਮੀਨ ਇਹ ਖਰੀਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚੰਪਾ ਰਾਣੀ ਦੇ ਕਹਿਣ ਤੇ, ਤੇ ਉੱਥੇ ਨਗਰ ਵਸਾਇਆ ਸੀ ਚੱਕ ਨਾਨਕੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਅਨੰਦਪੁਰ ਦੀ ਧਰਤੀ ਤੇ, ਤੇ ਬਾਲਕ ਗੋਬਿੰਦ ਰਾਏ ਤੇ ਪਰਿਵਾਰ ਕੁਝ ਸਮੇਂ ਬਾਅਦ ਇਸ ਪਟਨੇ ਦੀ ਧਰਤੀ ਤੋਂ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਚਿੱਠੀ ਭੇਜੀ ਹੈ, ਸੁਨੇਹੇ ਭੇਜੇ ਨੇ, ਤਾਂ ਵਾਪਸੀ ਅਨੰਦਪੁਰ ਸਾਹਿਬ ਵੱਲ ਚਾਲੇ ਪਾਏ ਨੇ। ਪਟਨੇ ਦੀ ਸੰਗਤ ਨੇ ਕਲਗੀਧਰ ਪਾਤਸ਼ਾਹ ਦੇ ਜਾਣ ਵੇਲੇ ਕਲਗੀਧਰ ਪਾਤਸ਼ਾਹ ਨੂੰ ਕੁਝ ਬੇਨਤੀਆਂ ਕੀਤੀਆਂ ਤੇ ਸੰਗਤ ਨਗਰ ਕੀਰਤਨ ਦੀ ਸ਼ਕਲ ਦੇ ਵਿੱਚ ਚੱਲ ਕੇ ਨਾਲ ਦਾਨਾਪੁਰ ਤੱਕ ਆਈ। ਇੱਥੇ ਇੱਕ ਮਾਤਾ ਨੇ ਹਾਂਡੀ ਦੇ ਵਿੱਚ ਖਿਚੜੀ ਬਣਾ ਕੇ ਕਲਗੀਧਰ ਪਾਤਸ਼ਾਹ ਨੂੰ ਪੇਸ਼ ਕੀਤੀ, ਜਿੱਥੇ ਅੱਜ ਗੁਰਦੁਆਰਾ ਹਾਂਡੀ ਸਾਹਿਬ ਵੀ ਮੌਜੂਦ ਹੈ ਦਾਨਾਪੁਰ ਵਿਖੇ। ਕਲਗੀਧਰ ਪਾਤਸ਼ਾਹ ਉੱਥੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ। ਬੜਾ ਰਮਣੀਕ ਸਥਾਨ ਹੈ, ਚਾਰੋਂ ਪਾਸੇ ਹਰਿਆਵਲ ਹੈ, ਪਹਾੜੀਆਂ ਨੇ। ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਸੱਚੇ ਪਾਤਸ਼ਾਹ, ਇੱਥੇ ਬੜਾ ਹੀ ਆਨੰਦ ਆਉਂਦਾ ਹੈ, ਬੜਾ ਹੀ ਖੂਬਸੂਰਤ ਹੈ, ਪਹਾੜੀਆਂ ਚਾਰੋਂ ਪਾਸੇ ਨੇ, ਠੰਡੀਆਂ ਹਵਾਵਾਂ ਆ ਰਹੀਆਂ ਨੇ, ਸਤਲੁਜ ਦਰਿਆ ਵਗਦਾ ਪਿਆ ਹੈ। ਤੇ ਉਸ ਵੇਲੇ ਕਲਗੀਧਰ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਅਸਥਾਨ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ। ਅਨੰਦਪੁਰ ਸਾਹਿਬ ਦੀ ਇਸ ਧਰਤੀ ਤੇ ਜਿਸ ਵੇਲੇ ਕਸ਼ਮੀਰੀ ਪੰਡਤਾਂ ਦੇ ਉੱਪਰ ਜ਼ੁਲਮ ਹੋਇਆ ਨਾ, ਉਹ ਆਪਣੀ ਫਰਿਆਦ ਲੈ ਕੇ ਪੰਡਤ ਕਿਰਪਾ ਰਾਮ ਜੀ ਇੱਕ 16 ਬੰਦਿਆਂ ਦਾ ਡੈਪੂਟੇਸ਼ਨ ਲੈ ਕੇ 6 ਮਹੀਨਾ ਦਾ ਸਮਾਂ ਉਹਨਾਂ ਨੇ ਗਵਰਨਰ ਕੋਲੋਂ ਮੰਗਿਆ ਸੀ ਕਿ ਸਾਨੂੰ 6 ਮਹੀਨੇ ਦਾ ਸਮਾਂ ਦੇ ਦੇ, ਔਰੰਗਜ਼ੇਬ ਦਾ ਹੁਕਮ ਆਇਆ, ਤੂੰ ਸਾਨੂੰ 6 ਮਹੀਨੇ ਦਾ ਸਮਾਂ ਦੇ ਦੇ, ਜਾਂ ਤੇ ਅਸੀਂ ਇਸਲਾਮ ਕਬੂਲ ਕਰ ਲਾਂਗੇ ਜਾਂ ਜਿਹੜਾ ਉਹ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਵਾਂਗੇ। 16 ਬੰਦਿਆਂ ਦਾ ਡੈਪੂਟੇਸ਼ਨ ਲੈ ਕੇ ਪੰਡਤ ਕਿਰਪਾ ਰਾਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆਉਂਦਾ, ਕਿਉਂਕਿ ਉਸ ਨੂੰ ਇਹ ਗੱਲ ਪਤਾ ਲੱਗ ਗਈ ਸੀ, ਸਮਝ ਆ ਗਈ ਸੀ, ਜੇ ਹਿੰਦੁਸਤਾਨ ਦੇ ਅੰਦਰ, ਪੂਰੇ ਸੰਸਾਰ ਦੇ ਅੰਦਰ ਕੋਈ ਬਾਂਹ ਪਕੜ ਸਕਦਾ ਹੈ ਤਾਂ ਉਹ ਕੇਵਲ ਗੁਰੂ ਨਾਨਕ ਦਾ ਘਰ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਸ ਤੋਂ ਇਲਾਵਾ ਕੋਈ ਸਾਡੀ ਬਾਂਹ ਨਹੀਂ ਪਕੜ ਸਕਦਾ। ਇਹ ਪੰਡਤ ਕਿਰਪਾ ਰਾਮ ਬਹੁਤ ਵੱਡਾ ਵਿਦਵਾਨ ਸੀ ਤੇ ਇਹ ਕਸ਼ਮੀਰ ਦੀ ਧਰਤੀ ਤੇ ਰਹਿੰਦਾ ਹੁੰਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਗਏ, ਮਟਨ ਵਿਖੇ ਗਏ, ਤੇ ਇਸ ਦੇ ਵੱਡੇ ਵਡੇਰੇ ਪੰਡਤ ਬ੍ਰਹਮਦੱਤ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਡਿਆਂ ਉੱਪਰ ਪੁਸਤਕ ਲੱਦ ਕੇ, ਕਿਤਾਬਾਂ ਲੱਦ ਕੇ, ਜਿਹੜਾ ਕਹਿੰਦਾ ਸੀ ਮੇਰੇ ਨਾਲ ਕੋਈ ਚਰਚਾ ਕਰ ਸਕਦਾ ਤੇ ਆਓ, ਮੇਰੇ ਤੋਂ ਵੱਡਾ ਕੋਈ ਵਿਦਵਾਨ ਨਹੀਂ, ਉਹ ਗੁਰੂ ਨਾਨਕ ਸਾਹਿਬ ਨਾਲ ਚਰਚਾ ਕਰਨ ਵਾਸਤੇ ਆਇਆ ਸੀ। ਤੇ ਉਸ ਤੋਂ ਬਾਅਦ ਉਸ ਤੋਂ ਅਗਲੀ ਪੀੜ੍ਹੀਆਂ ਵਿੱਚੋਂ ਬ੍ਰਹਮਦੱਤ ਤੋਂ ਬਾਅਦ ਅਣੂ ਦਾਸ, ਨਾਰਾਇਣ ਦਾਸ, ਉਸ ਤੋਂ ਬਾਅਦ ਇਹ ਪੰਡਤ ਕਿਰਪਾ ਰਾਮ ਜਿਹੜਾ ਹੈ, ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ। ਤੇ ਅਨੰਦਪੁਰ ਸਾਹਿਬ ਆ ਕੇ ਲਿਖਿਆ ਬੜਾ ਸ਼ਾਨਦਾਰ, ਕਹਿੰਦਾ, ਦੁਖੀ ਵਿਪਰ ਚਲ ਕੇ ਆਏ ਪੁਰੀ ਅਨੰਦ, ਤੇ ਬੇਨਤੀ ਕੀ ਕਰਦੇ ਨੇ? ਬਾਂਹ ਸਾਡੀ ਪਕੜੀਏ ਹਰਗੋਬਿੰਦ ਕੇ ਚੰਦ। ਐ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪੁੱਤਰ, ਐ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਫਰਜ਼ੰਦ, ਸਾਡੀ ਬਾਂਹ ਪਕੜੋ। ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜੋ ਉਹਨਾਂ ਨੂੰ ਬੇਨਤੀ ਕੀਤੀ, ਜੋ ਉਹਨਾਂ ਨੂੰ ਹੁਕਮ ਕੀਤਾ, ਉਹ ਕਿਸੇ ਕਵੀ ਨੇ ਬੜਾ ਸ਼ਾਨਦਾਰ ਲਿਖਿਆ, ਕਹਿੰਦਾ, ਤੁਸੀਂ ਜਾਓ ਬੱਚਿਓ, ਸ਼ੀਸ਼ ਦੇ ਕੇ ਸਤ ਬਚਾਂਗਾ ਮੈਂ, ਹਿੰਦੂ ਧਰਮ ਦੇ ਬਾਲੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਲਿਆ ਹੈ, ਤਾਈਓ ਹਿੰਦੂ ਮੰਦਰਾਂ ਦੇ ਦੀਵਿਆਂ ਅੰਦਰ ਅੱਜ ਵੀ ਤੇਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਖੂਨ ਦਾ ਬਾਲਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੀ ਫਰਿਆਦ ਤੇ ਸ਼ਹਾਦਤ ਦੇਣ ਵਾਸਤੇ ਦਿੱਲੀ ਵੱਲ ਚੱਲਦੇ ਨੇ। ਕਲਗੀਧਰ ਪਾਤਸ਼ਾਹ ਨੇ ਉੱਥੇ ਸਵਾਲ ਕੀਤਾ ਸੀ, 9 ਸਾਲ ਦੀ ਆਯੂ, ਬੇਨਤੀ ਕੀਤੀ ਕਲਗੀਧਰ ਪਾਤਸ਼ਾਹ ਨੇ। ਗੁਰਤਾ ਗੱਦੀ ਕਲਗੀਧਰ ਪਾਤਸ਼ਾਹ ਨੂੰ ਆਪ ਦੇ ਕੇ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਕਿਉਂ ਆਏ ਨੇ? ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਹਾ ਸੀ, ਕਿਸੇ ਮਹਾਬਲੀ ਤਪਸਵੀ ਧਰਮੀ ਪੁਰਖ ਦੇ ਬਲੀਦਾਨ ਦੀ ਲੋੜ ਹੈ। ਤੇ ਕਲਗੀਧਰ ਪਾਤਸ਼ਾਹ ਨੇ ਬੇਨਤੀ ਕੀਤੀ ਸੀ, ਗੁਰੂ ਨਾਨਕ ਦਾ ਘਰ ਹਮੇਸ਼ਾ ਨਿਮਾਣਿਆਂ ਨਿਤਾਣਿਆਂ ਦੀ ਬਾਂਹ ਫੜਦਾ ਆਇਆ, ਤੁਸੀਂ ਇਹਨਾਂ ਦੀ ਬਾਂਹ ਫੜੋ, ਤੁਹਾਡੇ ਤੋਂ ਵਰਗਾ ਤਪਸਵੀ ਕਿਹੜਾ ਹੋ ਸਕਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹਾਦਤ ਦੇਣ ਆਪ ਪੰਜਾਂ ਗੁਰਸਿੱਖਾਂ ਦੇ ਨਾਲ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਭਾਈ ਗੁਰਦਿੱਤਾ ਜੀ, ਭਾਈ ਜੇਤਾ ਜੀ ਦਿੱਲੀ ਵੱਲ ਚਲੇ ਨੇ। ਗ੍ਰਿਫਤਾਰੀ ਹੁੰਦੀ ਹੈ, ਤਿੰਨ ਗੁਰਸਿੱਖਾਂ ਨੂੰ ਨਾਲ ਸ਼ਹੀਦ ਕੀਤਾ ਜਾਂਦਾ ਹੈ। ਇਸ ਨੂੰ ਕਿਸੇ ਲਿਖਾਰੀ ਨੇ ਬੜਾ ਸ਼ਾਨਦਾਰ ਲਿਖਿਆ, ਕਹਿੰਦਾ ਇਸ ਨੂੰ ਆਪੂ ਸਹੇੜੀ ਸ਼ਹਾਦਤ ਵੀ ਕਹਿੰਦੇ ਨੇ। ਆਪ ਚੱਲ ਕੇ ਸ਼ਹੀਦ ਹੋਣ ਵਾਸਤੇ, ਆਪ ਕਤਲ ਹੋਣ ਵਾਸਤੇ, ਸ਼ਹਾਦਤ ਦੇਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪ ਚੱਲ ਕੇ ਦਿੱਲੀ ਵੱਲ ਗਏ ਨੇ। ਗ੍ਰਿਫਤਾਰੀ ਹੋਈ ਹੈ, ਤਿੰਨਾਂ ਗੁਰਸਿੱਖਾਂ ਦੀ ਸ਼ਹਾਦਤ ਹੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਪਿਆਰੇ ਗੁਰਸਿੱਖਾਂ ਦਾ ਅਸੀਂ 350 ਸਾਲਾ ਜਿਹੜਾ ਉਹ ਸ਼ਹੀਦੀ ਦਾ ਗੁਰਪੁਰਬ ਅਸੀਂ ਸਾਰਿਆਂ ਨੇ ਮਨਾਇਆ, ਇਤਿਹਾਸ ਤੁਹਾਨੂੰ ਪਤਾ ਹੈ। ਤਿੰਨਾਂ ਗੁਰਸਿੱਖਾਂ ਦੀ ਸ਼ਹਾਦਤ ਹੋਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ। ਭਾਈ ਲੱਖੀ ਸ਼ਾਹ ਵਣਜਾਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਨੂੰ ਚੁੱਕਿਆ, ਆਪਣੇ ਘਰ ਰਕਾਬਗੰਜ ਰਾਇਸੀਨਾ, ਜਿੱਥੇ ਉਹਦੀ ਬਹੁਤ ਵੱਡੀ ਹਵੇਲੀ ਸੀ, ਸਣੇ ਸਮਾਨ ਅੱਗ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸੰਸਕਾਰ ਕੀਤਾ। ਗੱਡੇ ਵਿੱਚ ਧੜ ਪਾ ਕੇ ਲੈ ਗਿਆ, ਜਾ ਕੇ ਚਾਦਰ ਵਿਛਾ ਕੇ ਆਪਣੇ ਘਰ ਆਪਣੀ ਘਰਵਾਲੀ ਨੂੰ ਆਵਾਜ਼ ਮਾਰਦਾ, ਆਪ ਬੋਲੀਏ, ਆ ਸਮਾਂ ਆ ਗਿਆ, ਗੁਰੂ ਦੇ ਧੜ ਦਾ ਸੰਸਕਾਰ ਕਰੀਏ।
ਗੁਰੂ ਦੇ ਧੜ ਨੂੰ ਸੰਭਾਲੀਏ, ਅਜ਼ਮਤ ਸੰਭਾਲੀਏ, ਗੁਰੂ ਦੀ ਸੇਵਾ ਕਰੀਏ। ਆਪਣੀ ਹਵੇਲੀ ਨੂੰ ਸਣੇ ਸਮਾਨ ਅੱਗ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਧੜ ਦਾ ਸਸਕਾਰ ਕੀਤਾ ਜਾਂਦਾ। ਕੈਸਾ ਹੈ ਭਾਈ ਲੱਖੀ ਸ਼ਾਹ, ਜਿਹੜਾ ਗੁਰੂ ਦੇ ਧੜ ਦਾ ਸਸਕਾਰ ਕਰ ਰਿਹਾ, ਆਪਣੇ ਘਰ ਦੀ ਪਰਵਾਹ ਨਹੀਂ ਕਰ ਰਿਹਾ, ਮੇਰੇ ਬੱਚੇ ਕਿੱਥੇ ਰਹਿਣਗੇ, ਮੇਰਾ ਪਰਿਵਾਰ ਕਿੱਥੇ ਰਹੇਗਾ, ਮੇਰੇ ਰਿਸ਼ਤੇਦਾਰ ਕਿੱਥੇ ਰਹਿਣਗੇ, ਮੇਰੇ ਬੱਚਿਆਂ ਦਾ ਕੀ ਬਣੇਗਾ, ਮੇਰੇ ਪੋਤਿਆਂ ਦਾ ਕੀ ਬਣੇਗਾ। ਸਣੇ ਸਮਾਨ ਅੱਗ ਲਾ ਕੇ ਗੁਰੂ ਦੀ ਅਜ਼ਮਤ ਬਚਾਉਂਦਾ ਹੈ। ਤੇ ਅੱਜ ਕੈਸੇ ਹਾਂ ਅਸੀਂ? ਆਪਣੇ ਘਰ ਨੂੰ ਬਚਾਉਣ ਵਾਸਤੇ, ਆਪਣੀ ਨੱਕ ਨੂੰ ਬਚਾਉਣ ਵਾਸਤੇ ਅਸੀਂ ਗੁਰੂ ਦੇ ਸਿਧਾਂਤਾਂ ਨੂੰ ਛਿੱਕੇ ਦੇ ਉੱਪਰ ਟੰਗ ਦਿੰਦੇ ਹਾਂ। ਭਾਈ ਜੇਠਾ ਸ਼ੀਸ਼ ਚੁੱਕਦਾ, ਨਿੰਮ ਦੇ ਪੱਤਿਆਂ ਵਿੱਚ ਲਪੇਟ ਕੇ ਖੂਨ ਨਾਲ ਲਥਪਥ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸ਼ੀਸ਼ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਤਰਾਵਲੀ ਹੁੰਦਾ ਹੋਇਆ, ਬਾਗਪਤ ਹੁੰਦਾ ਹੋਇਆ, ਸੋਨੀਪਤ ਹੁੰਦਾ ਹੋਇਆ, ਅੰਬਾਲਾ ਹੁੰਦਾ ਹੋਇਆ, ਕੀਰਤਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਦੇ ਕੋਲ ਜਿਸ ਵੇਲੇ ਲਿਜਾ ਕੇ ਝੋਲੀ ਸ਼ੀਸ਼ ਪਾਉਂਦਾ, 9 ਸਾਲ ਦੀ ਆਯੂ, ਤੇ ਗੁਰੂ ਪਾਤਸ਼ਾਹ ਕਹਿੰਦੇ, "ਰੰਗਰੇਟੇ ਗੁਰੂ ਕੇ ਬੇਟੇ, ਤੂੰ ਗੁਰੂ ਦਾ ਪੁੱਤਰ ਹੈ, ਤੂੰ ਗੁਰੂ ਦਾ ਸ਼ੀਸ਼ ਲੈ ਕੇ ਆਇਆ, ਤੂੰ ਗੁਰੂ ਦਾ ਪੁੱਤਰ ਹੈ।" ਸੀਨੇ ਨਾਲ ਲਾਉਂਦੇ ਨੇ। ਤੇ ਮਾਤ ਗੁਜਰ ਕੌਰ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਨਾਨਕੀ ਕੋਲ ਜਿਸ ਵੇਲੇ ਮਾਤ ਗੁਜਰ ਕੌਰ ਨੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ੀਸ਼ ਨੂੰ ਤੱਕਿਆ ਤੇ ਮਾਤ ਗੁਜਰ ਕੌਰ ਨੇ ਇੱਕੋ ਗੱਲ ਕਹੀ, ਉਹ ਅਰਦਾਸ ਕੀ ਸੀ, "ਸੁਆਮੀ ਜੀ, ਤੁਹਾਡੀ ਨਿਭ ਗਈ, ਕਿਰਪਾ ਕਰਨੀ, ਰਹਿਮਤ ਕਰਨੀ, ਮੇਰੀ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਵੇ।" ਇਹ ਅਰਦਾਸ ਸੀ ਮਾਤ ਗੁਜਰ ਕੌਰ ਦੀ। ਮਾਤ ਨਾਨਕੀ ਨੇ ਸ਼ੀਸ਼ ਤੱਕਿਆ, ਸ਼ੀਸ਼ ਤੱਕਿਆ ਤੇ ਇੱਕੋ ਬਚਨ ਕਹੇ, "ਪੁੱਤਰ, ਜਿਸ ਤਰ੍ਹਾਂ ਦਾ ਹੱਸਦਾ ਹੋਇਆ, ਮੁਸਕਰਾਉਂਦਾ ਹੋਇਆ ਚਿਹਰਾ ਲੈ ਕੇ ਤੂੰ ਗਿਆ ਸੀ, ਉਸੇ ਤਰ੍ਹਾਂ ਦਾ ਤੇਰਾ ਮੁਸਕਰਾਉਂਦਾ ਹੋਇਆ ਚਿਹਰਾ ਅੱਜ ਵਾਪਸ ਇਸ ਧਰਤੀ ਤੇ ਆਇਆ।" ਕਲਗੀਧਰ ਪਾਤਸ਼ਾਹ ਨੇ ਕਾਹੀ ਦੇ ਬੂਟੇ ਨੂੰ ਪੱਟਿਆ, ਇਹ ਬਚਨ ਕਹੇ, "ਜਬ ਤੇ ਘਟੀ ਪਾਤਸ਼ਾਹੀ ਦਿੱਲੀ, ਤਬ ਤੇ ਤੁਰਕ ਕਲਾ ਪਈ ਢਿੱਲੀ।" ਚੇਤੇ ਰੱਖਣਾ, ਕਲਗੀਧਰ ਪਾਤਸ਼ਾਹ ਨੇ ਦੋ ਵਾਰ ਇਹ ਗੱਲਾਂ ਕਹੀਆਂ। ਇੱਕ ਵਾਰੀ ਜਿਸ ਵੇਲੇ ਪਿਤਾ ਦਾ ਸ਼ੀਸ਼ ਚੱਕਿਆ ਤੇ ਦੂਜਾ ਜਿਸ ਵੇਲੇ ਰਾਏ ਕੱਲੇ ਕੋਲ ਨੂਰਾ ਮਾਹੀ ਪੁੱਤਰਾਂ ਦੀ ਖਬਰ ਲੈ ਕੇ ਆਉਂਦਾ ਤੇ ਆ ਕੇ ਸੁਨੇਹਾ ਦਿੰਦਾ ਹੈ, "ਕਲਗੀਧਰ ਪਾਤਸ਼ਾਹ, ਤੇਰੇ ਲਾਲ ਕੋਹ ਕੇ ਸ਼ਹੀਦ ਕਰਤੇ ਗਏ।" ਤੇ ਕਲਗੀਧਰ ਪਾਤਸ਼ਾਹ ਨੇ ਉੱਥੇ ਵੀ ਕਾਹੀ ਦੇ ਬੂਟੇ ਨੂੰ ਪੱਟਿਆ ਤੇ ਗੱਲ ਕਹੀ, ਹੁਣ ਜ਼ੁਲਮ ਰਾਜ ਦਾ ਅੰਤ ਜਿਹੜਾ ਹੈ, ਉਹ ਸਾਹਮਣੇ ਹੈ। ਸ਼ਹਾਦਤ ਹੋਈ। ਕਲਗੀਧਰ ਪਾਤਸ਼ਾਹ ਨੇ ਆਪਣੇ ਪਿਤਾ ਦੇ ਸ਼ੀਸ਼ ਦਾ ਸਸਕਾਰ ਚੰਦਨ ਦੀ